ਲਓ ਜੀ, ਅਰਸ਼ ਨੂੰ ਹੁਣ ਆਪਾਂ ਚੱਲੇ ਹਾਂ ਸਕੂਲ ਛੱਡਣ ਵਾਸਤੇ ਤੇ ਆਪਣੇ ਨਾਲ ਛੋਟਾ ਵੀ ਨਾਲ ਆਪਣਾ ਸਾਹਿਬ। ਦੇਖੋ ਤੁਸੀਂ ਕਿਵੇਂ ਦੇਖ ਰਿਹਾ। ਤੇ ਸਕੂਲ ਨੂੰ ਚੱਲੇ ਹਾਂ ਅਰਸ਼ ਨੂੰ ਨਾਲ ਲਿਜਾ ਕੇ। ਚਲੋ ਜੀ, ਚਲੋ, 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 ਚਲੋ। ਅਰਸ਼ ਦੇ ਬੂਟ ਦਾ ਫੀਤਾ ਖੁੱਲ੍ਹ ਗਿਆ ਸੀ, ਹੁਣ ਫੀਤਾ ਬੰਨ੍ਹ ਰਿਹਾ ਅਰਸ਼। ਦੇਖੋ ਤੁਸੀਂ, ਇਹ ਲਓ ਜੀ, ਫੀਤਾ ਲਿਆ ਬੰਨ੍ਹ, ਬੈਗ ਵੀ ਹੋ ਗਿਆ ਤਿਆਰ, ਅਰਸ਼ ਵੀ ਤੁਰਨ ਲੱਗ ਪਿਆ। ਲਓ ਜੀ, ਅਰਸ਼ ਕਰ ਰਿਹਾ ਗੱਲਾਂ ਵੀ ਸਕੂਲ ਵੈਨ ਆਉਣ ਵਾਲੀ ਆ। ਚਲੋ ਜੀ, ਚਲੋ। ਹੁਣ ਕਹਿੰਦਾ ਥੋੜ੍ਹੀ ਜਿਹੀ ਛੋਟੇ ਨਾਲ ਵੀ ਮਸਤੀ ਕਰ ਰਹੇ, ਆਪਣੇ ਸਾਹਿਬ ਨਾਲ ਮਸਤੀ ਮੁਸਤੀ ਕਰ ਲਈ ਥੋੜ੍ਹੀ ਜਿਹੀ। ਸਾਹਿਬ ਵੀ ਪੂਰਾ ਖੁਸ਼ ਆ। ਲਓ ਜੀ, ਫਿਰ ਅਰਸ਼ ਨੇ ਟੰਗ ਲਿਆ ਬੈਗ, ਮੋਢੇ 'ਚ ਲਿਆ ਪਾ ਤੇ ਉੱਧਰੋਂ ਆ ਗਈ ਵੈਨ ਅਰਸ਼ ਦੀ ਸਕੂਲ ਦੀ ਤੇ ਸਕੂਲ ਨੂੰ ਹੋ ਰਿਹਾ ਤਿਆਰ। ਦੇਖੋ ਜੀ, ਲਵੇ ਆ ਗਈ ਵੈਨ, ਰੈਡੀ ਆ ਸਕੂਲ ਜਾਣ ਵਾਸਤੇ। ਆਏ ਹੁਣ ਆਪਾਂ ਚੱਲੇ ਸਕੂਲ। ਬਾਏ ਬਾਏ ਦੋਸਤੋ।